ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਇਸ ਵੇਲੇ ਮੈਂ ਖੜਾ ਆਪਣੇ ਪਿੰਡ ਦੀ ਡਰੇਨ ਦੇ ਪੁਲ ਦੇ ਠੀਕ ਹੇਠਾਂ। ਅੱਜ ਤੁਸੀਂ ਸਾਰੇ ਜਣੇ ਸੋਚਦੇ ਹੋਵੋਗੇ ਕਿ ਮੈਂ ਇੱਥੇ ਕਿਉਂ ਖੜਾ। ਮੈਂ ਇੱਥੇ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗਾ, ਕੁਝ ਉਦਮ ਤੋਂ ਬਾਅਦ ਆ ਨਤੀਜਿਆਂ ਦੀਆਂ ਤਸਵੀਰਾਂ ਦਿਖਾਵਾਂਗਾ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਪੁਲ ਬਣ ਰਿਹਾ ਜਿਹੜਾ, ਉਹਨੂੰ ਉਧੇੜਦਿਆਂ ਹੋਇਆਂ ਦਿਖਾਇਆ ਜਾਵੇ ਇਹ ਪੁਲ ਨੂੰ। ਇਹ ਪੁਲ ਆ, ਪੁਲ ਬਣ ਗਿਆ ਸੀ, ਬਣਾਇਆ ਜਾ ਰਿਹਾ ਸੀ ਪੁਲ, ਤੇ ਉਸ ਪੁਲ ਨੂੰ ਹੁਣ ਉਧੇੜਿਆ ਜਾ ਰਿਹਾ। ਤੁਸੀਂ ਆਖੋਗੇ ਵੀ ਉਧੇੜਿਆ ਕਿਉਂ ਜਾ ਰਿਹਾ, ਲੋਕਾਂ ਦੇ ਪਿੰਡਾਂ ਦੇ ਵਿੱਚ ਤੇ ਪੁਲ ਬਣਦੇ ਮਸੀਂ ਆ, ਇੱਥੇ ਉਧੇੜੀ ਜਾਣਦੇ ਆ। ਇਹ ਘਟਨਾ ਇਹ ਹੈ ਕਿ ਇਸ ਪੁਲ ਨੂੰ ਜਿਹੜਾ ਉਹ ਬਣਾਉਣ ਦੇ ਦੌਰਾਨ ਆ ਜਿਹੜਾ ਪਿੱਲਰ ਜਦੋਂ ਬਣਾਇਆ ਗਿਆ ਸੀ ਤੇ ਅੱਟ ਅੱਤ ਘਟੀਆ ਦਰਜੇ ਦੀ ਪਿੱਲੀ ਇੱਟ ਜਿਹੜੀ ਆ ਉਹ ਵਰਤੀ ਗਈ ਸੀ। ਆ ਇੱਟ ਆ ਜਿਹੜੀ ਉਦੋਂ ਵਰਤੀ ਗਈ ਸੀ ਤੇ ਦਰਿਆਈ ਭੁੱਸਰ ਜਿਹੜੀ ਰੇਤਾ ਹੁੰਦੀ ਆ ਚਿੱਟੇ ਰੰਗ ਦੀ, ਉਹ ਜਿਹੜੀ ਹੈ ਇੱਥੇ ਉਹਦੀ ਵਰਤੋਂ ਕੀਤੀ ਗਈ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਤਸਵੀਰਾਂ ਸਾਰੀਆਂ ਜਿਹੜਾ ਉਹ ਨਾਲ ਦੀ ਨਾਲ ਦਿਖਾਈ ਜਾਵਾਂ ਤੇ ਨਾਲ ਦੀ ਨਾਲ ਤੁਹਾਨੂੰ ਸਾਰੀ ਘਟਨਾ, ਸਾਰੀ ਕਹਾਣੀ ਜਿਹੜੀ ਆ ਉਹ ਦਿਖਾਈ ਜਾਵਾਂ। ਸੋ ਸਭ ਤੋਂ ਪਹਿਲਾਂ ਇੱਥੇ ਆ ਤੁਸੀਂ ਦੇਖ ਸਕਦੇ ਹੋ ਕਿ ਇਹ ਪੁਲ ਜਿਹੜਾ ਵਾ ਇਹਨੂੰ ਪੁੱਟਿਆ ਜਾ ਰਿਹਾ ਆ। ਪੁਲ ਜਿਹੜਾ ਵਾ ਨਵਾਂ ਬਣ ਰਿਹਾ ਸਾਰਾ, ਤੇ ਇਧਰਲੀ ਸਾਈਡ ਤੇ ਜਿਹੜਾ ਇਹਨੂੰ ਪੁਲ ਨੂੰ ਹੁਣ ਪੁੱਟਿਆ ਜਾ ਰਿਹਾ। ਪੁੱਟਣ ਦੀ ਕਹਾਣੀ ਇਹ ਹੈ ਕਿ ਇੱਥੇ ਅੱਤ ਘਟੀਆ ਦਰਜੇ ਦੀ ਰੇਤਾ ਤੇ ਘਟੀਆ ਦਰਜੇ ਦੀ ਜਿਹੜੀ ਇੱਟ, ਜਿਹੜੀ ਪਿੱਲੀ ਇੱਟ ਆ, ਉਹਦੀ ਵਰਤੋਂ ਕੀਤੀ ਜਾ ਰਹੀ ਸੀ। ਇਹਦੇ ਤੋਂ ਬਾਅਦ ਇੱਥੇ ਦੋ ਦਿਨ ਲਗਾਤਾਰ ਕੰਮ ਚੱਲਣ ਦਿੱਤਾ ਗਿਆ, ਕਿਉਂਕਿ ਥੋੜਾ ਜਿਹਾ ਹੋ ਸਕਦਾ ਵੀ ਇਹਨਾਂ ਨੂੰ ਮੈਨੂੰ ਇਹ ਹੀ ਵੀ ਚੱਜ ਨਾਲ ਇਹ ਗਲਤ ਹੋ ਹੀ ਲੈਣ। ਉਹਦੇ ਤੋਂ ਬਾਅਦ ਇੱਥੇ ਹੀ ਆਣ ਕੇ ਪਹਿਲਾਂ ਮੈਂ ਕੰਮ ਦੀ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਸਾਰੀ ਵੀਡੀਓ ਬਣੀ ਆ ਉਸ ਚੀਜ਼ ਦੀ, ਪਰ ਮੈਂ ਤੁਹਾਡੇ ਸਾਰਿਆਂ ਨਾਲ ਉਹ ਵੀਡੀਓ ਸਾਂਝੀ ਨਹੀਂ ਕਰ ਸਕਦਾ ਕਿਉਂਕਿ ਉਹਦੇ ਵਿੱਚ ਕਾਫੀ ਲੋਕਾਂ ਦੀ ਜਿਹੜੀ ਆ ਉਹ ਸ਼ਕਲ ਜਿਹੜੀ ਆ ਤੁਹਾਨੂੰ ਉਹਦੇ 'ਚ ਨਜ਼ਰ ਆ ਜਾਣੀ ਆ ਤੇ ਹਰ ਕਿਸੇ ਦੀ ਆਪਣੀ ਇਮੇਜ ਹੁੰਦੀ ਆ। ਮੈਂ ਤੁਹਾਡੇ ਨਾਲ ਵੀਡੀਓ ਇਹ ਤਾਂ ਸਾਂਝੀ ਕਰ ਰਿਹਾ ਕਿਉਂਕਿ ਸਾਡਾ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸੋਸ਼ਲ ਆਡਿਟ, ਸੋਸ਼ਲ ਤੌਰ ਤੇ ਵੀ ਆਪਾਂ ਆਪਣੀਆਂ ਕੁਝ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਹੜੇ ਪ੍ਰੋਜੈਕਟ ਚੱਲਦੇ ਆ ਉਹਨਾਂ ਤੇ ਆਪਾਂ ਨੂੰ ਨਿਗਰਾਨੀ ਰੱਖਣੀ ਚਾਹੀਦੀ ਆ। ਸੋ ਉਸ ਦਿਨ ਉਹਨਾਂ ਨੂੰ ਸੱਦਿਆ ਗਿਆ, ਸਾਰੇ ਅਧਿਕਾਰੀ ਜਿੰਨੇ ਵੀ ਥੱਲਿਓਂ ਲੈ ਕੇ ਉੱਤੋਂ ਤੱਕ ਅਧਿਕਾਰੀ ਤੇ ਠੇਕੇਦਾਰ ਨੂੰ ਸਾਡੇ ਵੱਲੋਂ ਇੱਥੇ ਸੱਦਿਆ ਗਿਆ। ਤੇ ਸੱਦਣ ਤੋਂ ਬਾਅਦ ਜਿਹੜਾ ਇੱਥੇ ਸੱਦਣ ਤੋਂ ਪਹਿਲਾਂ ਪਹਿਲਾਂ ਇੱਥੇ ਆਹ ਵਾਲੀਆਂ ਇੱਟਾਂ ਜਿਹੜੀਆਂ, ਆਹ ਜਿਹੜੀਆਂ ਇੱਟਾਂ ਦਿਖ ਰਹੀਆਂ ਤੁਹਾਨੂੰ, ਇਹ ਵਾਲੀਆਂ ਇੱਟਾਂ ਮੰਗਵਾ ਲਈਆਂ ਗਈਆਂ ਤੇ ਇਹਨਾਂ ਦਾ ਚੱਕਾ ਜਿਹੜਾ ਵਾ ਬਿਲਕੁਲ ਉੱਥੇ ਲਾਇਆ ਗਿਆ ਜਿੱਥੇ ਇਹਨਾਂ ਦੀਆਂ ਠੇਕੇਦਾਰ ਦੇ ਵੱਲੋਂ ਜਿਹੜੀਆਂ ਪਿੱਲੀਆਂ ਇੱਟਾਂ ਮੰਗਾਈਆਂ ਗਈਆਂ ਸੀ ਉਹਨਾਂ ਦੇ ਬਿਲਕੁਲ ਨਜ਼ਦੀਕ। ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਵਾ ਕਿ ਆਹ ਵਾਲੀ ਇੱਟ ਜਿਹੜੀ ਆ ਇੱਥੇ ਅੱਤ ਘਟੀਆ ਦਰਜੇ ਦੀ ਪਿੱਲੀ ਇੱਟ ਜਿਹੜੀ ਆ ਉਹ ਵਰਤੀ ਜਾ ਰਹੀ ਸੀ। ਹੁਣ ਇਸ ਚੀਜ਼ ਨੂੰ ਕੰਪੇਅਰ ਕਰਨ ਲਈ ਲਾਗੇ ਚੰਗੀ ਚੀਜ਼ ਵੀ ਤਾਂ ਰੱਖਣੀ ਪੈਣੀ ਸੀ। ਸੋ ਦਾਸ ਦੇ ਵੱਲੋਂ ਜਿਹੜਾ ਉਹ ਭੱਠੇ ਤੇ ਜਾਇਆ ਗਿਆ ਤੇ ਭੱਠੇ ਤੇ ਜਾ ਕੇ ਇਸ ਇੱਟ ਨੂੰ ਜਿਹੜਾ ਵਾ ਉਹ ਉੱਥੋਂ ਲਿਆਂਦਾ ਗਿਆ ਤੇ ਇੱਥੇ ਕੰਪੇਅਰ ਕਰਨ ਲਈ ਲਾ ਦਿੱਤੀ। ਉਹਦੇ ਤੋਂ ਬਾਅਦ ਸੋ ਇੱਟ ਨੂੰ ਜਿਹੜਾ ਵਾ ਉਹ ਇੱਥੇ ਕੰਪੇਅਰ ਕੀਤਾ ਗਿਆ ਤਾਂ ਅਧਿਕਾਰੀਆਂ ਦੇ ਵੱਲੋਂ ਇਸ ਇੱਟ ਨੂੰ ਜਿਹੜਾ ਉਹ ਰਿਜੈਕਟ ਕਰ ਦਿੱਤਾ ਗਿਆ। ਉਹਦੇ ਤੋਂ ਬਾਅਦ ਰੇਤਾ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਰੇਤਾ ਜਿਹੜੀ ਆ ਉਹ ਕਿਹੜੀ ਵਰਤੀ ਗਈ ਸੀ। ਰੇਤਾ ਦੇਖੋ, ਦਰਿਆਈ ਜਿਹੜੀ ਭੁੱਸਰ ਹੁੰਦੀ ਆ ਉਹਦੀ ਵਰਤੋਂ ਇੱਥੇ ਕੀਤੀ ਜਾ ਰਹੀ ਸੀ। ਮੈਂ ਤਸਵੀਰਾਂ ਜਿਹੜੀਆਂ ਨੇ ਸਾਰੀਆਂ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਣੀਆਂ। ਆਹ ਜਿਹੜੀ ਰੇਤਾ ਵਾ, ਆਹ ਕਾਲੀ ਰੇਤਾ ਵਾ ਤੇ ਆਹ ਜਿਹੜੀ ਰੇਤਾ ਦਰਿਆਈ ਭੁੱਸਰ ਜਿਹੜੀ ਆ ਉਹਦੀ ਵਰਤੋਂ ਜਿਹੜੀ ਇੱਥੇ ਕੀਤੀ ਜਾ ਰਹੀ ਸੀ। ਸੋ ਚੱਲਦੇ ਹਾਂ ਆਪਾਂ ਹੁਣ ਹੇਠਾਂ ਤੇ ਹੇਠਾਂ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਉਹਦੇ ਤੋਂ ਬਾਅਦ ਇੱਥੇ ਹੀ ਇਹਨੂੰ ਕੰਮ ਨੂੰ ਜਿਹੜਾ ਰੋਕ ਦਿੱਤਾ ਗਿਆ ਸੀ। ਰੋਕਣ ਤੋਂ ਬਾਅਦ ਕੰਮ ਜਿਹੜਾ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਕਿ ਠੇਕੇਦਾਰ ਨੂੰ ਇੱਧਰਲੀ ਸਾਈਡ ਤੇ ਆਪਣਾ ਕੰਮ ਜਿਹੜਾ ਵਾ ਉਹ ਕੁਆਲਿਟੀ ਦਾ ਮਟੀਰੀਅਲ ਸਾਰਾ ਜਿਹੜਾ ਜੋ ਇੱਟ ਜਿਹੜੀ ਮੈਂ ਮੰਗਵਾਈ ਸੀ ਜਾਂ ਜੋ ਮਟੀਰੀਅਲ ਮੰਗਵਾਇਆ ਗਿਆ ਸੀ ਉਹ ਐਜ਼ ਪਰ ਨੋਰਮਸ ਜਿੰਨਾ ਬਣਦਾ ਵਾ ਉਹਦੀ ਮਕਦਾਰ ਦੇ ਵਿੱਚ ਜਿਹੜਾ ਵਾ ਉਹ ਬਣਾਇਆ ਜਾਵੇ। ਸੋ ਇੱਧਰ ਬਣਨਾ ਸ਼ੁਰੂ ਹੋ ਗਿਆ। ਇਹਨੂੰ ਕਿਹਾ ਜਾਂਦਾ ਸੀ ਸਾਡੇ ਵੱਲੋਂ ਕਿ ਇਹਨੂੰ ਉਧੇੜਿਆ ਜਾਵੇ। ਸੋ ਅੱਜ ਇਹ ਇਹਨੂੰ ਉਧੇੜਿਆ ਜਾ ਰਿਹਾ। ਆ ਦੇਖੋ, ਮੈਂ ਜਿਹੜਾ ਉਧੇੜਦਾ ਪਿਆ ਵੀਰ ਸਾਡੇ ਪਿੰਡ ਦਾ ਹੀ ਆ। ਸਭ ਤੋਂ ਪਹਿਲਾਂ ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾਮ ਮੇਰਾ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ ਜੀ। ਪਰਮਜੀਤ ਸਿੰਘ ਜੀ, ਕੌਣ ਆ ਤੁਹਾਨੂੰ ਹੁਕਮ ਕਿਹਨੇ ਕੀਤਾ ਉਧੇੜਨ ਦਾ? ਤੁਹਾਡੇ ਜਿੰਨੇ ਵੀ ਟੀਮ ਤੁਹਾਡੀ ਰਹੀ ਇੱਥੇ।
ਇਹ ਪਿੰਡ Dhardeo,
ਨਹੀਂ ਨਹੀਂ, ਹੁਣ ਤੁਹਾਨੂੰ ਕਿਹਨੇ ਕਿਹਾ ਵੀ ਇਹ ਉਧੇੜੋ?
ਇਹ ਮਨਦੀਪ ਸਿੰਘ ਨੇ ਕਿਹਾ ਜੀ।
ਉਹ ਨਹੀਂ, ਮੈਂ ਥੋੜਾ ਕਿਹਾ ਤੁਹਾਨੂੰ, ਹੁਣ ਤੁਹਾਨੂੰ ਕਿਹਨੇ ਕਿਹਾ? ਮੈਂ ਮੈਂ ਥੋੜਾ ਨਾ ਕਿਹਾ, ਠੇਕੇਦਾਰ ਨੇ ਕਿਹਾ।
ਇਹ ਸਾਨੂੰ ਠੇਕੇਦਾਰ ਨੇ ਕਿਹਾ ਜੀ। ਹਾਂਜੀ ਹਾਂਜੀ।
ਠੇਕੇਦਾਰ ਨੇ ਕੀ ਕਿਹਾ ਇਹਨੂੰ ਵੀ ਉਧੇੜ ਦਿਓ?
ਇਹ ਇਹਨੂੰ ਉਧੇੜ ਦਿਓ।
ਸੋ ਇਹਨੂੰ ਉਧੇੜਿਆ ਜਾ ਰਿਹਾ ਅੱਜ ਜਿਹੜਾ ਵਾ ਉਹ ਇੱਥੋਂ ਇਹਨੂੰ ਸਾਰਾ ਮਟੀਰੀਅਲ ਜਿਹੜਾ ਉਹ ਉਧੇੜਿਆ ਜਾ ਰਿਹਾ। ਤੇ ਮੈਂ ਤੁਹਾਨੂੰ ਅੱਜ ਤੋਂ ਇਹ ਕਿੰਨੇ ਦਿਨ ਹੋ ਗਏ ਬਣੇ ਨੂੰ ਜੀ?
ਇਹਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਬਣੇ ਨੂੰ।
ਦਸ ਤੋਂ ਪੰਦਰਾਂ ਦਿਨ ਹੋ ਚੁੱਕੇ ਆ। ਤੇ ਆਹ ਮਟੀਰੀਅਲ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਆਹ ਵਾਲੇ ਮਟੀਰੀਅਲ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਪਿੱਲੀ ਇੱਟ ਜਿਹੜੀ ਆ ਉਹ ਪੁੱਟੀ ਜਾ ਰਹੀ ਆ, ਇਹ ਪਿੱਲੀ ਇੱਟ। ਸੋ ਹੁਣ ਆਹ ਵਾਲਾ ਜਿਹੜਾ ਵਾ ਪੰਮੇ ਕੀ ਆਹ ਜਿਹੜਾ ਬਣਿਆ ਇੱਧਰਲੀ ਸਾਈਡ ਦਾ, ਆਹ ਜਿੰਨੀ ਇੱਟ ਇਹਨਾਂ ਦੋਨਾਂ ਪਿੱਲਰਾਂ ਦੇ ਵਿੱਚ ਸਹੀ ਲੱਗੀ ਆ
ਹਾਂਜੀ, ਬਿਲਕੁਲ ਸਹੀ ਲੱਗੀ।
ਤੇ ਮਟੀਰੀਅਲ ਜਿਹੜਾ ਵਰਤਿਆ ਗਿਆ ਉਹ
ਹਾਂਜੀ, ਇਹਨੂੰ ਅੱਬਲ ਇੱਟ ਲੱਗੀ ਆ, ਕਾਲੀ ਰੇਤ ਲੱਗੀ ਆ।
ਹਾਂ ਤੇ ਮਟੀਰੀਅਲ ਵੀ ਪੂਰਾ ਵਰਤਿਆ ਗਿਆ ਜਿੱਦਾਂ ਇੱਥੇ ਪਾ ਹੈ ਬੜਾ ਸਹੀ ਮਟੀਰੀਅਲ ਜਿਹੜਾ ਉਹਦੀ ਵਰਤੋਂ ਹੋਈ ਆ।
ਬਿਲਕੁਲ ਐ ਬਰਾਬਰ, ਬਿਲਕੁਲ ਬਰਾਬਰ।
ਤੇ ਉਸ ਤੋਂ ਬਾਅਦ ਜੇਕਰ ਆਹ ਦੇਖਿਆ ਜਾਵੇ ਤੇ ਪੰਮੇ ਇਮਾਨਦਾਰੀ ਨਾਲ ਦੱਸੀ ਇੱਥੇ ਹਾਲਾਤ ਕਿੱਦਾਂ ਦੇ ਆ?
ਇਹ ਬਿਲਕੁਲ ਨਹੀਂ ਸਹੀ ਜੀ।
ਬਿਲਕੁਲ ਸਹੀ ਨਹੀਂ ਆ।
ਨਹੀਂ ਜੀ।
ਸੋ ਇਹ ਹਾਲਾਤ ਨੇ ਸਾਡੇ ਦੇਸ਼ ਦੇ, ਇਹ ਹਾਲਾਤ ਨੇ ਸਾਡੇ ਸਿਸਟਮ ਦੇ। ਸੋ ਮੇਰੇ ਵੱਲੋਂ ਜਿਹੜਾ ਵਾ ਉਹ ਇੱਥੇ ਟੀਮ ਦੇ ਨਾਲ ਆਇਆ ਜਾਂਦਾ, ਸਾਰੇ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਇੱਥੇ ਇਹ ਮੌਕਾ ਜਿਹੜਾ ਵਾ ਉਹ ਵਿਖਾਇਆ ਜਾਂਦਾ। ਵਿਖਾਉਣ ਤੋਂ ਬਾਅਦ ਸਾਡੇ ਵੱਲੋਂ ਇਸ ਚੀਜ਼ ਦੀ ਜਿੱਦ ਕੀਤੀ ਜਾਂਦੀ ਹੈ ਕਿ ਇਹਨੂੰ ਪੁਲ ਨੂੰ ਪੁੱਟੋ। ਜਿੰਨਾ ਚਿਰ ਇਹ ਪੁਲ ਪੁੱਟਦੇ ਨਹੀਂ, ਓਨਾ ਚਿਰ ਅਸੀਂ ਜਿਹੜਾ ਵਾ ਬਿਲਕੁਲ ਤੁਹਾਡੇ ਨਾਲ ਸਾਡਾ ਕੋਈ ਕੰਪਰੋਮਾਈਜ਼ ਨਹੀਂ। ਸੋ ਹੁਣ ਇਸ ਪੁਲ ਨੂੰ ਜਿਹੜਾ ਵਾ ਉਹ ਪੁੱਟਿਆ ਜਾ ਰਿਹਾ ਤੇ ਇੱਧਰ ਪੁਲ ਜਿਹੜਾ ਵਾ ਬਿਲਕੁਲ ਸਹੀ ਜਿਹੜਾ ਵਾ ਉਹ ਬਣ ਰਿਹਾ ਵਾ। ਇੱਟਾਂ ਤੁਸੀਂ ਦੇਖ ਸਕਦੇ ਹੋ, ਇੱਟਾਂ ਇੱਕੋ ਭੱਠੇ ਤੋਂ ਜਿਹੜਾ ਵਾ ਉਹ ਆ ਰਹੀਆਂ ਨੇ, ਇੱਕੋ ਭੱਠੇ ਤੋਂ ਇੱਟਾਂ ਜਿਹੜੀਆਂ ਉਹ ਆ ਰਹੀਆਂ ਨੇ। ਸੋ ਇੱਟਾਂ ਦੀ ਕੁਆਲਿਟੀ ਵੀ ਆਪਾਂ ਉਹਨਾਂ ਦੇ ਮੂੰਹੋਂ ਹੀ ਆਪਾਂ ਸੁਣ ਲੈਂਦੇ ਆ ਜਿਹੜੇ ਇੱਟਾਂ ਲਾਹੁਣ ਦੇ ਆ। ਹਾਂਜੀ ਭਾਜੀ, ਜਿਹੜੀ ਪਹਿਲੀ ਇੱਟ ਆਈ ਸੀ ਉਹ ਵੀ ਇਸੇ ਭੱਠੇ ਤੋਂ ਆਈ ਸੀ?
ਹਾਂਜੀ ਹਾਂਜੀ, ਇਸੇ ਇਹ ਵੀ ਉਸੇ ਤੋਂ ਹੀ।
ਤੇ ਆ ਜਿਹੜੀ ਇੱਟ ਆ ਉਸੇ ਤੋਂ ਹੀ। ਤੇ ਆ ਜਿਹੜੀ ਇੱਟ ਆ ਇਹ ਇਹਦੀ ਇਹਦੀ ਕੁਆਲਿਟੀ ਤੇ ਇਹਦੇ ਚ ਫਰਕ ਹੈਗਾ
ਬਹੁਤ ਜ਼ਿਆਦਾ।
ਅੱਛਾ, ਇਹਨੂੰ ਕੀ ਬੋਲਦੇ ਜੇ?
ਦੜਾ।
ਦੜਾ। ਤੇ ਆ ਅੱਬਲ ਇੱਟ।
ਅੱਬਲ।
ਸੋ ਇਹ ਤਸਵੀਰਾਂ ਨੇ ਸਾਡੇ ਪਿੰਡ ਧਰਦਿਓ ਜਿਹੜਾ ਪੁਲ ਬਣ ਰਿਹਾ ਉਹਦੀਆਂ ਤਸਵੀਰਾਂ ਨੇ। ਸੋ ਕਿਸੇ ਵੀ ਮੋਤਬਰ ਵਿਅਕਤੀ ਦੇ ਵੱਲੋਂ ਇੱਥੇ ਹਾਲੇ ਤੱਕ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਜਦੋਂ ਇੱਥੇ ਉਦਘਾਟਨ ਹੁੰਦਾ ਉਦੋਂ ਸਾਰੇ ਪਹੁੰਚਦੇ ਨੇ, ਉਹਦੇ ਤੋਂ ਬਾਅਦ ਜਦੋਂ ਤਿੰਨ ਚਾਰ ਦਿਨ ਪਿੱਲੀਆਂ ਇੱਟਾਂ ਦੇ ਨਾਲ ਇੱਥੇ ਕੰਮ ਹੁੰਦਾ ਉਦੋਂ ਵੀ ਕੋਈ ਨਹੀਂ ਆਇਆ। ਤੇ ਜਦੋਂ ਹੁਣ ਸਾਰਾ ਕੰਮ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਫਿਰ ਜਿਹੜਾ ਵਾ ਖੁਦ ਪਿੱਲੀਆਂ ਇੱਟਾਂ ਵਰਤ ਕੇ ਲੋਕਾਂ ਦੇ ਪੈਹ ਬਣਾਉਣ ਵਾਲੇ, ਲੋਕਾਂ ਦੇ ਰਾਹ ਬਣਾਉਣ ਵਾਲੇ ਕੋਈ ਨਜ਼ਰ ਨਹੀਂ ਆ ਰਿਹਾ। ਸੋ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ ਹਰੇਕ ਵਿਅਕਤੀ ਨੂੰ, ਕਿਉਂਕਿ ਸੋਸ਼ਲ ਆਡਿਟ ਦਾ ਅਧਿਕਾਰ ਹਰੇਕ ਵੋਟ ਪਾਉਣ ਦੇ ਅਧਿਕਾਰੀ ਬੰਦੇ ਦੇ ਕੋਲੇ, ਜਿਹੜੇ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਉਹਦੇ ਕੋਲ ਸੋਸ਼ਲ ਆਡਿਟ ਦਾ ਵੀ ਅਧਿਕਾਰ ਆ। ਸਾਡੇ ਪਿੰਡ ਦੇ ਵਿੱਚ ਜੇ ਘਟੀਆ ਕੰਮ ਚੱਲ ਰਿਹਾ ਸੀ ਤੇ ਸਾਡਾ ਸਾਰਿਆਂ ਦਾ ਅਧਿਕਾਰ ਆ ਕਿ ਅਸੀਂ ਉਸ ਕੰਮ ਦੇ ਬਾਰੇ ਜਿਹੜਾ ਵਾ ਉਹ ਜਾਂਚ ਕਰ ਸਕਦੇ ਹਾਂ, ਉਹਦੇ ਬਾਰੇ ਸਵਾਲ ਜਿਹੜੇ ਆ ਉਹ ਖੜੇ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਵਾ ਆਪਾਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਵੀ ਗੌਰਮੈਂਟ ਦੇ ਰਿਲੇਟਡ ਪ੍ਰੋਜੈਕਟ ਬਣਦੇ ਨੇ, ਸਰਕਾਰੀ ਪ੍ਰੋਜੈਕਟ ਬਣਦੇ ਨੇ, ਸਾਂਝੇ ਸਾਂਝੀਆਂ ਜਾਇਦਾਦਾਂ ਬਣਦੀਆਂ ਨੇ, ਸਾਰਿਆਂ ਦੇ ਫਰਜ਼ ਬਣਦਾ ਕਿ ਇਸੇ ਤਰੀਕੇ ਦੇ ਨਾਲ ਨਿਗਰਾਨੀ ਰੱਖੋ ਤਾਂ ਜੋ ਜਿਹੜੇ ਇਹ ਪ੍ਰੋਜੈਕਟ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾ ਕਿਸੇ ਹਾਦਸੇ ਦਾ ਕਾਰਨ ਜਿਹੜੇ ਆ ਉਹ ਨਾ ਬਣ ਸਕਣ। ਸੋ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।